ਪਾ ਵੇਖ ਲੈ, ਕਹਿੰਦੇ ਤੋਕੜ ਮੈਂ ਨਹੀਂ ਦੇਣੀ ਇਹਨੇ, ਆਪਾਂ ਜਿੰਨੇ ਚ ਸੱਜਰ ਕਾਂ ਦੇ ਦੇਣੀ ਹਨਾ।
ਹੂੰ
ਏਟੀ ਲੂਟੀ ਪੈ ਗਈ ਬੈੜ ਜਿਹੜੀ ਹੁਣ ਪੰਦਰਾਂ ਕਿਲੋ ਤੇਈ ਜਾਂਦੀ ਆ, ਵੀਹ ਪਲੱਸ ਵਾਲੀ ਆ।
ਹੂੰ
ਅੱਜ ਸਿਰਫ ਪੰਜਾਹ ਹਜ਼ਾਰ ਰੁਪਇਆ ਮੁੱਲ ਆ।
ਹੋ ਜੂ ਮਾਣ ਤਾਨ ਉਹ ਚ ਮਾੜਾ ਮੋਟਾ।
ਮਾਨ ਤਾਂ ਨਹੀਂ ਕਰਾਂਗੇ ਉਹਦੇ ਹਾਂ, ਜੈਲੀ ਜੂਲੀ ਇੰਨੀ ਆ ਵੱਛੀ ਲੈ, ਜਿਵੇਂ ਮਰਜ਼ੀ ਫੇਰੀ ਜਾ ਹੱਥ ਬੱਲਾ।
ਬਸ ਠੀਕ ਆ ਨਾ ਬਈ। ਲਓ ਵੀ ਮਿੱਤਰੋ, ਹੂੰ ਤੇ ਇਹਦਾ ਮੁੱਲ ਆਪਾਂ ਕੀਤਾ ਏ
ਪੰਜਾਹ ਹਜ਼ਾਰ ਰੁਪਇਆ ਬਾ, ਮਾੜਾ ਮੋਟਾ ਮਾਨਤਾ ਨਹੀਂ ਹੋਣਾ ਮੇਰਾ ਭਾਈ, ਬਾਹਲੀ ਖਿੱਚ ਵਾਲਾ ਨਾ ਕੋਈ ਕਰੇ।
ਬਸ ਠੀਕ ਹੈ ਨਾ ਬਈ।
ਐਡੀ ਵੱਛੀ ਤਿਆਰ ਤੂੰ ਵੀ ਵੇਖ ਲੈ ਨਾ।
ਬਿਲ
ਕਹਿੰਦੇ ਨੇ ਨਾ ਮੋਟਰ ਲੱਗੀ ਉਹ ਕੰਮ ਆ। ਲੈ ਜੇ ਕਹੇਗਾ ਮੈਂ ਮੈਟ ਤੇ ਮਾਰਦਾ ਨਹੀਂ, ਮੈਂ ਤਾਰਾ ਨਹੀਂ, ਤੈਨੂੰ ਮੈਂ ਆਵਾਜ਼ ਵੀ ਸੁਣਾ ਦੇਣੀ।
ਹੂੰ ਹਾਂ, ਨਹੀਂ ਨਹੀਂ, ਵਧੀਆ ਗੱਲ ਆ ਬਾਈ।
ਪਸ਼ੂ ਵੀ ਵੇਚਣ ਦਾ ਸਵਾਦ ਆ ਜਾਂਦਾ ਬਾਈ ਲਾਈਵ ਚਵਾਈ ਹਨਾ, ਅਗਲੇ ਨੂੰ ਭੂਰ ਛਿੱਟੇ ਦਾ ਸਾਰੇ ਕਾਸੇ ਦਾ ਪਤਾ ਲੱਗ ਗਿਆ।
ਜੇ ਮੈਂ ਕਹਿੰਦਾ ਟਣਕਾ ਕੇ ਯਾਰ ਮੰਨ ਕੇ ਚੱਲ, ਹਾਂ ਆਪਾਂ ਬੋਲੇ ਨੂੰ ਬਈ
ਤਣਕਾ ਕੇ ਦਓ ਅਗਲੇ ਨੂੰ ਹਨਾ। ਬਾਈ ਮੈਂ ਕਹਿੰਦਾ ਸਿਲੰਡਰ ਲਿਆ ਕੇ ਆਪਦੀ ਪਤੀਲੀ ਲਿਆ ਕੇ ਤੱਤੀ ਕਰਕੇ ਲੈ ਜੇ, ਨਾਲੇ ਬੋਲੀ ਖਾਣ ਤੇ ਜੇ ਦੁੱਧ ਰਹਿ ਜੇ ਤਾਂ ਮੈਨੂੰ ਛੱਡ ਜੇ ਨਾ, ਭੂਰ ਨਾ ਛਿੱਟਾ ਯਾਰ, ਭੈਣ ਚੋਲੇ ਭਰਾ ਚੋਲੇ ਕੋਈ ਚੋਲੇ ਹਨਾ।
ਬੜੀ ਹਾਂ ਹੂੰ ਥਣ ਭਾਂਡਾ ਬਹੁਤ ਸੋਹਣਾ ਲੱਗਿਆ ਬਾਈ ਹਨਾ।
ਮਸ਼ੀਨ ਥਣ ਵੇ। ਹਾਂ,
ਹਾਂ ਬਿਲਕੁਲ ਹਨਾ।
ਆਈ ਨੀਗਾ ਆਪਣਾ ਪਸ਼ੂ, ਅੱਗੇ ਵੀ ਆਪਾਂ ਵੀਡੀਓ ਪਾਉਂਦੇ ਹਨਾ। ਲੈ
ਹਾਂ, ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਕਰਦੇ ਹਾਂ ਆਪਣੇ ਚੈਨਲ ਦੇ ਨਾਲ ਜੁੜੇ ਹੋਏ ਸਾਰੇ ਦੋਸਤਾਂ ਮਿੱਤਰਾਂ ਦਾ। ਜਿਹੜੀ ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਫੇਰ ਪਹੁੰਚੇ ਹਾਂ ਬਾਈ ਜਗਦੀਪ ਦੇ ਫਾਰਮ ਤੇ। ਬਾਈ ਦਾ ਪਿੰਡ ਹੈਗਾ ਗੋਦੇ ਵਾਲਾ, ਤਹਿਸੀਲ ਵੀ ਮੋਗਾ ਤੇ ਜ਼ਿਲ੍ਹਾ ਵੀ ਮੋਗਾ। ਤੇ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਟੋਟਲ ਦੋ ਗਾਈਆਂ ਦਿਖਾਵਾਂਗੇ। ਇੱਕ ਤਾਂ ਤਾਜੀ ਸੂਈ ਸਵਾਈ ਚੰਗੇ ਬੌਲੇ ਤੇ ਚੱਲਦੀ ਪਈ ਆ, ਤੇ ਇੱਕ ਬਾਈ ਕੋਲੇ ਜਿਹੜੀ ਗੱਭਣ ਤਿਆਰ ਆ, ਤੇ ਰੇਟ ਦੋਨਾਂ ਦੇ ਬਿਲਕੁਲ ਜਾਇਜ਼ ਜਿਹੇ ਹੋਣਗੇ। ਬਾਕੀ ਜਿਹੜਾ ਬਾਈ ਕਹਿੰਦਾ ਆਪਾਂ ਰੇਟ ਕਰਾਂਗੇ ਉਹ ਚ ਮਾਣ ਤਾਣ ਹੋ ਜਾਊਗਾ, ਸਾਰੀ ਗੱਲਬਾਤ ਕਰਾਂਗੇ। ਜਗਦੀਪ ਵੀਰੇ, ਸਭ ਤੋਂ ਪਹਿਲਾਂ ਸਵਾਗਤ ਆ ਤੁਹਾਡਾ ਆਪਣੇ ਚੈਨਲ ਦੇ ਉੱਪਰ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਜਗਦੀਪ ਬਾਈ, ਆਪਾਂ ਜ਼ਿਆਦਾ ਸਮਾਂ ਨਾ ਲਈਏ ਹਨਾ, ਸਭ ਤੋਂ ਪਹਿਲਾਂ ਕਰਮ ਵਾਲੀ ਇੱਕ ਨੰਬਰ ਵਾਲੀ ਬਾਰੇ ਦੱਸ ਦਈਏ। ਇਹਦੀ ਵੱਛੀ ਦੀ ਬਾਈ ਕੀ ਡਿਟੇਲ ਆ, ਕਿੰਨਵਾਂ ਸੂਆ ਏ, ਕਿੰਨੇ ਕੁ ਦੁੱਧ ਵਾਲੀ ਆ ਤੇ ਹੁਣ ਕਿੰਨੇ ਦੁੱਧ ਤੇ ਚੱਲਦੀ ਪਈ ਆ ਬਾਈ?
ਬਾਈ ਦੂਜੇ ਸੂਏ ਸੂਈ ਵੀ ਆ, ਮਗਰ ਬੱਚਾ ਵਾ, ਠੀਕ ਆ।
ਠੀਕ ਆ ਬਾਈ,
ਦੂਜਾ ਤੀਜਾ ਦਿਨ ਹੋ ਗਿਆ ਸੂਈ ਨੂੰ, ਠੀਕ ਆ।
ਠੀਕ ਆ ਬਾਈ।
ਪੰਦਰਾਂ ਕਿਲੋ ਬੋਲਾ ਤਿਆਰ ਆ।
ਪੰਦਰਾਂ ਕਿਲੋ ਬਾਈ।
ਹਾਂ, ਪੂਰਾ ਵਧੀਆ ਲੱਗਾ ਵਾ ਵੀਰੇ।
ਤੇ ਚੋਣ ਚਾਣ ਬਾਈ ਕਿਵੇਂ ਲੱਗਿਆ ਹੋਇਆ? ਚੋਣ ਚਾਣ ਬਹੁਤ ਓਕੇ ਬਾਈ।
ਹਾਂ, ਪੰਦਰਾਂ ਕਿਲੋ ਬੋਲਾ ਤਿਆਰ ਆ, ਜੈਲੀ ਜੂਲੀ ਬਹੁਤ ਆ, ਠੀਕ ਆ।
ਠੀਕ ਆ ਬਾਈ,
ਜਿਵੇਂ ਮਰਜੀ ਪੁੱਠੇ ਪਾਸੇ ਬਹਿ ਜਾ, ਸਿੱਧੇ ਪਾਸੇ ਬਹਿ ਜਾ, ਦੋਨੇ ਪਾਸੇ ਬਹਿ ਕੇ ਚਵਾਈ ਕਰਦੇ ਹਨਾ, ਠੀਕ ਆ।
ਠੀਕ ਆ ਬਾਈ, ਠੀਕ ਆ ਬਾਈ।
ਮਗਰ ਇਹਦੇ ਬੱਚਾ ਵਾ।
ਅੱਛਾ ਬਾਈ ਜਗਦੀਪ, ਤੋਰ ਇੱਕ ਵਾਰੀ ਮਾੜਾ ਜਿਹਾ ਹਨਾ, ਥਣ ਭਾਂਡੇ ਦਾ ਆਈਡੀਆ ਲਵਾ ਦਈਏ।
ਹਾਂ,
ਤੇ ਵੈਸੇ ਤਾਂ ਮੌਸਮ ਮੀਂਹ ਵਾਲਾ ਏ ਤੇ ਹਾਂ ਕਿਰਾ ਉਹਦੇ ਨਾਲ ਤੋਰੇ ਤਾਰੇ ਦਾ ਪਤਾ ਲੱਗ ਜਾਂਦਾ ਬਈ।
ਚੱਲ ਕੱਢ ਦਿੰਨੇ ਬਾਹਰ ਨੂੰ ਪੂਣੀ। ਹਾਂ,
ਉਹ ਥਣ ਬਹੁਤ ਸੋਹਣਾ ਲੱਗਿਆ ਇਹਨੂੰ ਹਨਾ।
ਰੀਨਲ ਦੂਜਾ ਸੂਆ ਬਾਈ।
ਠੀਕ ਆ ਬਾਈ ਹਨਾ,
ਹਾਂ, ਇਹ ਮੇਰੇ ਹਿਸਾਬ ਨਾਲ ਜਵਾਨ ਹੋਈ ਨਹੀਂ ਵੈੜ,
ਠੀਕ ਆ ਬਾਈ ਹਨਾ, ਵੀ ਨਵਾਂ ਹਾਣ ਆ।
ਪਿਓਰ ਜਰਸੀ ਆ।
ਇਹ ਥਣ ਭਾਂਡਾ ਬਹੁਤ ਸੋਹਣਾ ਲੱਗਿਆ ਬਾਈ ਹਨਾ।
ਥਣ ਵੇ। ਹਾਂ,
ਤੇ ਨਵਾਈ ਬਾਈ ਨੇ ਮੀਂਹ
ਨਾਲੇ ਬਾਈ ਸੂਈ ਸਵਾਈ ਆ, ਤਾਜੀ ਕਰਕੇ ਨਵਾਈ ਨਹੀਂ ਆਪਾਂ ਹਨਾ, ਮੌਸਮ ਨਾ ਉਹੋ ਜਿਹਾ ਵਾ, ਪਸ਼ੂ ਦਾ ਢਿੱਲੇ ਮੱਠੇ ਦਾ ਹੁੰਦੇ ਦਾ ਪਤਾ ਨਹੀਂ ਲੱਗਦਾ।
ਹਾਂ ਮੀਂਹ ਕਣੀ ਕਰਕੇ ਹਨਾ। ਹਾਂ ਹਾਂ ਬਿਲਕੁਲ ਬਿਲਕੁਲ ਬਾਈ ਹਨਾ।
ਮਈਆਂ ਵਰਗੀ ਆ ਬਾਈ ਪੂਰੀ, ਕੋਈ ਲੱਸੀ ਹੰਬੀ ਨਾ ਸਮਝੇ ਕੋਈ ਬਾਈ, ਪੂਰੀ ਸਾਊ ਨਿਆਣਾ ਲਾ ਕੇ ਝੂਲਾ
ਠੀਕ ਠੀਕ ਹੈ ਬਾਈ ਹਨਾ। ਉਹ ਚੋਣ ਚੂਣ ਨੂੰ ਬਾਈ ਸਾਊ ਸੀ ਲੈ ਬੜੀ ਠੀਕ ਹੈ ਨਾ ਬਾਈ।
ਨਾ ਪੁੱਤ।
ਬੱਚਾ ਇਹ ਦੇਗੀ ਬੱਚਾ ਹਨਾ।
ਹਾਂ, ਬੱਚਾ ਦੇਗੀ ਬੱਚਾ।
ਤੇ ਆਹ ਦੇਖੋ ਇਹਦੇ ਨਾੜੂ ਇਹਦੇ ਨਾਲ ਆ ਹਨਾ।
ਹਾਂ, ਅੱਜ ਬਾਈ ਤੀਜਾ ਦਿਨ ਆ ਸੂਈ ਨੂੰ, ਬੋਲਾ ਜਿਹੜਾ ਮਰਜੀ ਭੈਣ ਭਰਾ ਲਿਆ ਕੇ ਆਪਦਾ ਚੈੱਕ ਕਰ ਲਵੇ, ਜੇ ਦੁੱਧ ਫੜ ਗਿਆ ਤਾਂ ਲੈ ਜੇ, ਜੇ ਰਹਿ ਗਿਆ ਤਾਂ ਮੇਰੇ ਕੋਲ ਛੱਡ ਜੇ, ਠੀਕ ਹੈ ਨਾ?
ਤੇ ਬਸ ਠੀਕ ਹਾਂ, ਠੀਕ ਹੈ ਬਾਈ ਜੀ।
ਐ ਜੈਲੀ ਜੁਲੀ ਇੰਨੀ ਆ, ਲੈ ਜਿਵੇਂ ਮਰਜੀ ਬੈਠੀ।
ਹਾਂ, ਐਂ ਬੈਠੀ ਰਹੋ ਹਨਾ। ਤੇ ਜਗਦੀਪ, ਮੁੱਲ ਕਰਦੀ ਜਿਹੜਾ ਇਹਦਾ ਲੈਣ ਦੇਣ ਜਿਹੜਾ ਹੀ ਹਨਾ, ਵੀ ਜਿਹੜਾ ਆਪਾਂ ਲੈਣੀ ਆ ਉਹੀ ਮੁੱਲ
ਬਾਈ ਤੈਨੂੰ ਪਤਾ ਵਾ ਇਹੋ ਜਿਹੇ ਮੁੱਲ ਵਾਲੀਆਂ ਮੁੱਲ ਕਰਾਉਣ ਨੂੰ ਸੱਤਰ ਕਰਾ ਲਾ, ਪਝੱਤਰ ਕਰਾ ਲਾ, ਠੀਕ ਆ, ਪੈਂਹਠ ਹਜ਼ਾਰ ਚੋਂ ਮਾਨਤਾਨ ਕਰਾਂਗੇ।
ਮਾਨਤਾਨ ਹੋ ਜਾਊਗਾ ਹਨਾ।
ਹਾਂ, ਤੁਹਾਡੀ ਵੀਡੀਓ ਵੇਖ ਕੇ ਆਉਂਦਾ ਐ ਆ ਜੈਲੀ ਇੰਨੀ ਹਰਿੰਦਰ, ਲੈ ਜਿਵੇਂ ਮਰਜੀ ਬੈਠਾ ਰਿਹਾ, ਐ ਨਹੀਂਗਾ ਆਪਣਾ ਪਸ਼ੂ ਅੱਗੇ ਵੀ ਆਪਾਂ ਵੀਡੀਓ ਪਾਉਂਦੇ ਹਨਾ, ਲੈ ਜਿਵੇਂ ਮਰਜੀ ਬੈਠਾ ਰਿਹਾ, ਇਹ ਭੈਣ ਭਰਾ ਨੇ ਜਿਹਨੇ ਮਰਜੀ ਚੋਣੀ ਮਸ਼ੀਨ ਤੇ ਚੋਲੇ ਜਿਵੇਂ ਮਰਜੀ।
ਬਸ ਠੀਕ ਆ ਨਾ ਵੀ। ਹਾਂ ਬਿਲਕੁਲ ਹਨਾ। ਹਾਂ ਬਿਲਕੁਲ ਬਿਲਕੁਲ ਹਨਾ ਬਾਈ। ਤੇ ਜਗਦੀਪ ਬਾਈ, ਦੂਸਰੇ ਨੰਬਰ ਵਾਲੀ ਬਾਰੇ ਦੱਸ ਦੀ ਬਾਈ, ਇਹਦੀ ਵੱਛੀ ਦੀ ਬਾਈ ਕੀ ਡਿਟੇਲ ਹੈ ਇਹਦੀ?
ਇਹ ਬਾਈ ਦੂਜੇ ਸੂਏ ਆ, ਪਿਓਰ ਪੰਜਾਬ ਵਾਲੀ ਜਰਸੀ ਆ, ਠੀਕ ਆ, ਵਾਈਟ ਜੇ ਪੂਰੇ ਜੇ ਰੰਗ ਚ ਆ ਜਾਂਦੀ ਆ, ਠੀਕ ਆ।
ਠੀਕ ਹੈ ਬਾਈ, ਠੀਕ ਹੈ ਬਾਈ, ਠੀਕ ਹੈ ਬਾਈ,
ਮਾਲਕਾਂ ਨੇ ਦੱਸਿਆ ਬਈ ਪਹਿਲੇ ਸੂਏ ਚੌਦਾਂ ਕਿਲੋ ਦੁੱਧ ਚੋਇਆ ਵਾ, ਜਿਹੜੇ ਹਿਸਾਬ ਨਾਲ ਥਣ ਲੱਗਾ ਵਾ ਬਾਈ ਚੋਇਆ ਵੀ ਹੋਊਗਾ।
ਠੀਕ ਹੈ ਬਾਈ,
ਐਰ ਕੀ ਆਪਾਂ ਪੰਦਰਾਂ ਸੋਲਾਂ ਕਿਲੋ ਦੀ ਉਮੀਦ ਕਰਦੇ ਆ, ਜਾਂ ਭੈਣ ਭਰਾ ਜਿੰਨਾ ਮਰਜ਼ੀ ਸਮਝ ਲੈਣ ਹਨਾ।
ਬਿਲਕੁਲ ਹਨਾ ਬਾਈ, ਬਿਲਕੁਲ ਹਨਾ ਬਾਈ,
ਹਾਂ ਤੇ ਮਈਆਂ ਵਰਗੀ ਆ ਬਾਈ ਜੈਲੀ ਜੂੜੀ ਇਹ ਵੀ, ਲੈ ਜਿਵੇਂ ਮਰਜ਼ੀ ਬੈਠਾ ਰਹਿ, ਲੈ ਜਿਵੇਂ ਮਰਜ਼ੀ ਥਣਾਂ ਨੂੰ ਹੱਥ ਲਾਈ ਜਾ।
ਤੇ ਬਿਲਕੁਲ ਹਨਾ ਬਾਈ।
ਹਾਂ,
ਤੇ ਤੋਰ ਜਗਦੀਪ ਇਹਨੂੰ ਵੀ ਬਾਈ।
ਰੀਨ ਵਾਲਾ ਪੰਜਾਬ ਵਾਲੀ ਦੂਜੇ ਸੂਏ ਆ, ਅਜੇ ਜਵਾਨ ਮੇਰੇ ਹਿਸਾਬ ਨਾਲ ਹੋਈ ਨੀ ਗੀ, ਛੇ ਦੰਦ ਹੋਊ।
ਠੀਕ ਹੈ ਬਾਈ, ਠੀਕ ਹੈ ਬਾਈ ਹਨਾ।
ਹਾਂ, ਕੱਦ ਕੁੱਦ ਵੇਖ ਲਾ, ਹਜੇ ਹਫਤਾ ਲੈ ਜਾਣਾ ਵੱਛੀ ਨੇ, ਜਿੱਦੇ ਤਿਆਰ ਹੋਊਗੀ ਗੱਲਾਂ ਕਰਾਊਗੀ।
ਹੂੰ ਹੂੰ
ਵੇਖ ਰੰਗ ਵੇਖ ਕਿੰਨਾ ਸੋਹਣਾ, ਸਮੀ ਵੀ ਆ ਪੂਰੀ ਹਰਿੰਦਰ ਹੈ।
ਬਿਲਕੁਲ ਹਨਾ ਬਾਈ। ਤੇ ਹਾਂ, ਕਿੰਨਾ ਦੁੱਧ ਦੱਸਿਆ ਉਹਨਾਂ ਨੇ ਬਾਈ? ਉਹਨਾਂ ਨੇ ਕਿੰਨਾ ਦੁੱਧ ਦੱਸਿਆ?
ਉਹਨਾਂ ਨੇ ਦੱਸਿਆ ਉਹ ਚੌਦਾਂ ਕਿਲੋ ਚੋਇਆ, ਜਾਂ ਭੈਣ ਭਰਾ ਦੀ ਸਮਝ ਨਾਲ ਲੈਣਾ, ਆਪਾਂ ਪੰਦਰਾਂ ਸੋਲਾਂ ਕਿਲੋ ਮੰਨ ਕੇ ਲਿਆ, ਜਿਹੜੇ ਹਿਸਾਬ ਨਾਲ ਥਣ ਲੱਗਾ ਵੈੜ ਵੀਹ ਕਿਲੋ ਵੀ ਦੁੱਧ ਦੇ, ਹਫਤਾ ਲੈ ਜਾਣਾ ਵੀਰੇ ਇਹਨੇ ਪੂਰਾ।
ਠੀਕ ਹੈ ਬਾਈ, ਠੀਕ ਹੈ। ਉਹ ਕਿੰਨਾ ਦਿਨ ਕਿੰਨੇ ਕੱਢਦੀ ਹੈ ਜੇ ਬਾਈ? ਹਫਤਾ ਹਜੇ ਲੈਂਦੀ ਹੈ।
ਹਾਂ, ਢਿੱਲਾਂ ਢੁੱਲਾਂ ਬਹੁਤ ਪਈਆਂ ਜੇ, ਉਹ ਵੀ ਤੈਨੂੰ ਦਿਖਾ ਦਿੰਨੇ ਆਪਾਂ।
ਹੂੰ ਬਿਲਕੁਲ ਹਨਾ ਬਾਈ।
ਤੇ ਦੇ ਵੀ ਆਪਾਂ ਅੱਜ ਫੰਡਰ ਵੱਛੀਆਂ ਵਾਲੇ ਭਾਅ ਚ ਦੇਣੀ ਆ, ਇੰਨੇ ਦੀ ਕਿਸੇ ਨੇ ਵੈੜ ਨਹੀਂ ਦੇਣੀ ਹਰਿੰਦਰ, ਜਿਹਨੇ ਦੀ ਆਪਾਂ ਵੱਛੀ ਦੇ ਦੇਣੀ।
ਠੀਕ ਹੈ ਬਾਈ, ਠੀਕ ਹੈ।
ਲੈ ਢਿੱਲਾਂ ਵੇਖ ਕਿੰਨੀਆਂ ਪਈਆਂ ਹਜੇ।
ਹਲੇ ਪਈਆਂ ਹਜੇ ਹਨਾ।
ਹਾਂ ਚੱਲ ਪੁੱਤ ਉਧਰੋਂ, ਇੰਨੀ ਜੈੜੀ ਆ ਛਾਡੀ ਦੇ ਗੱਲਾਂ, ਨਿਆਣਾ ਲਾਉਣਾ ਲਾ ਲਈ, ਨਹੀਂ ਲਾਉਣਾ ਨਾ ਲਾਈ।
ਤੇ ਠੀਕ ਹੈ ਬਾਈ, ਉਹ ਥਣ ਵੀ ਸੋਹਣਾ ਹਨਾ।
ਹਾਂ ਹਾਂ, ਥਣ ਵੇਖ ਕਿੰਨਾ ਸੋਹਣਾ ਹਰਿੰਦਰ ਲੱਗਾ ਬਾਈ।
ਹਾਂ, ਤੇ ਜਗਦੀਪ ਫਿਰ ਕੀ ਭਾਅ ਕਰਨਾ ਇਹਦਾ ਬਾਈ? ਇਹਦਾ
ਬਾਈ ਮੁੱਲ ਕਰਾਉਣ ਨੂੰ ਜਿੱਦੇ ਤਿਆਰ ਹੋ ਗਈ ਸੂਪੀ, ਜੇ ਵੱਛੀ ਦੇਗੀ ਆਪਾਂ ਸੱਠ ਪੈਂਹਠ ਦੀ ਵੀ ਵੇਚ ਦਾਂਗੇ। ਅੱਜ ਸਿਰਫ ਪੰਜਾਹ ਹਜ਼ਾਰ ਰੁਪਇਆ ਮੁੱਲ ਆ, ਮਾਨਤਾ ਨਹੀਂ ਕਰਾਂਗੇ ਉਹਦੇ ਬਾਅਦ।
ਹੋ ਜੂ ਮਾਨਤਾਨ ਉਹ ਚ ਮਾੜਾ ਮੋਟਾ? ਠੀਕ ਹੈ ਨਾ ਬਾਈ।
ਹਾਂ, ਜੈਲੀ ਜੂਲੀ ਇੰਨੀ ਆ ਵੱਛੀ, ਲੈ ਜਿਵੇਂ ਮਰਜੀ ਫੇਰੀ ਜਾ ਹੱਥ ਬੱਲਾ।
ਲਓ ਵੀ ਮਿੱਤਰੋ, ਹੂੰ ਤੇ ਇਹਦਾ ਮੁੱਲ ਆਪਾਂ ਕੀਤਾ ਏ
ਪੰਜਾਹ ਹਜ਼ਾਰ ਰੁਪਇਆ ਬਾ ਮਾੜਾ ਮੋਟਾ ਮਾਨਤਾ ਨਹੀਂ ਹੋਣਾ ਮੇਰਾ ਭਾਈ, ਬਾਹਲੀ ਖਿੱਚ ਵਾਲਾ ਨਾ ਕੋਈ ਕਰੇ।
ਬਸ ਠੀਕ ਹੈ ਨਾ ਬਾਈ, ਬਿਲਕੁਲ ਹੈ ਨਾ ਬਾਈ।
ਐਡੀ ਵੱਛੀ ਤਿਆਰ ਤੂੰ ਵੀ ਵੇਖ ਲੈ ਨਾ, ਕੋਈ ਦੇ ਦੂਗਾ।
ਹੂੰ ਬਾਕੀ ਦੁੱਧ ਬਈ ਇਹਦਾ ਮੱਝਾਂ ਵਰਗਾ ਹੋਊਗਾ ਹਨਾ, ਹਨਾ।
ਕਿੰਨੀ ਸੋਹਣੀ ਬੂਥੀ ਵੇਖ ਕਿੰਨੀ ਸੋਹਣੀ, ਦੁੱਧ ਮਈਆਂ ਵਰਗਾ ਪੂਰਾ। ਹਾਂ, ਦੋਨਾਂ ਗਾਈਆਂ ਦੇ ਦੁੱਧ ਮਈਆਂ ਵਰਗਾ ਹੋਊ।
ਤੇ ਬਾਕੀ ਬਾਕੀ ਅਗਲੇ ਦੀ ਸਮਝ ਹੁੰਦੀ ਹੈ ਕਿ ਨਹੀਂ।
ਹਾਂ
ਤੇ ਆਪਾਂ ਮਰਾਈਏ ਧਾਰਾਂ ਆਉਂਦੀਆਂ ਬਈ ਹਨਾ।
ਹਾਂ ਬਾਈ, ਮਰਾ ਦਿੰਨੇ, ਚੋ ਦਿੰਨੇ ਆਪਾਂ ਨੂੰ।
ਲਓ ਵੀ ਆਪਾਂ ਨਿਆਣਾ ਲਾ ਕੇ ਦਿਖਾਦਾ ਹਨਾ, ਕਿਉਂਕਿ
ਹਾਂ, ਨਿਆਣੇ ਨਾਲ ਆਇਆ ਨਾ ਬਾਈ ਹਰਿੰਦਰ, ਭੈਣ ਭਰਾ ਨੇ ਕਿਸੇ ਨੇ ਵੀ ਚੋਣੀ ਕਰਨੀ ਹੈ ਨਾ।
ਨਹੀਂ ਨਹੀਂ ਸਹੀ ਹੈ ਬਾਈ, ਕੋਈ ਬਜ਼ੁਰਗ ਚੋਈ ਜਾਵੇ ਕੋਈ ਹਨਾ, ਬੱਚਾ ਚ।
ਹਾਂ, ਨਿਆਣੇ ਨਾਲ ਪਸ਼ੂ ਫਿਰ ਹਰਕਤ ਨਹੀਂ ਕਰਦਾ।
ਹਾਂ, ਆਦਤ ਪਾਉਣੀ ਚਾਹੀਦੀ ਹੈ ਵੈਸੇ ਨਿਆਣੇ ਦੀ।
ਲੈ ਨਿਆਣਾ ਤਾਂ ਬੜੀ ਵਧੀਆ ਚੀਜ਼ ਆ,
ਹੂੰ
ਆਪਣਾ ਪਸ਼ੂ ਚੋਣ ਚ ਬਹੁਤ ਜ਼ਿਆਦਾ ਹੁੰਦਾ।
ਹੂੰ
ਪੀੜੀ ਦੇ ਪਾਵਿਆਂ ਵਰਗੇ ਥਾਣਾ ਵੇਲਾ ਚਾ ਹਨਾ, ਮਸ਼ੀਨ ਤੇ ਚੋਲਾ, ਹੱਥੀ ਚੋਲਾ।
ਥਾਣਾ ਬਹੁਤ ਸੋਹਣਾ ਬਾਈ ਇਹਨੂੰ। ਹਾਂ,
ਉਹ ਬੰਦੇ ਆਂਦੇ ਦੋਨੇ ਪਾਸੇ ਚੋ ਕੇ ਬਹਿ ਕੇ ਚੋਂਦੇ ਹੁੰਦੇ ਸੀ।
ਹੂੰ, ਠੀਕ ਹੈ ਬਾਈ।
ਤੇ ਆਪਾਂ ਤਾਂ ਚੱਲ ਮੇਰੇ ਕੋਲ ਤਾਂ ਤੈਨੂੰ ਪਤਾ ਚਵਾਈ ਵਾਲਾ ਹੈ ਨਹੀਂ ਕੋਈ, ਤੇ ਬਰਾਬਰ ਬਹਿ ਕੇ ਜਿਵੇਂ ਮਰਜ਼ੀ ਖਿੱਚਦੇ ਬਹਿ ਨੂੰ। ਬੱਚਾ ਬੁੱਚਾ ਬਹੁਤ ਕਾਇਮ ਆ, ਨਾੜੂਆ ਵੇਖ ਲੈ ਹਰਿੰਦਰ ਬਾਈ, ਐਂ ਦਿਖਾ ਦੇ ਲੈ।
ਹੂੰ, ਬਿਲਕੁਲ ਬਾਈ। ਹਾਂ,
ਆਪਣੇ ਕੋਲ ਵੀਡੀਓ ਵੀ ਹੈਗੀ ਜੇਰ ਦੀ ਸਾਰੇ ਕਾਸੇ, ਐ ਨਹੀਂ ਗਾ ਕੋਈ ਗੱਲਬਾਤ।
ਠੀਕ।
ਮੱਝ ਲੈਣ ਉੱਠ ਜਾ ਯਾਰ ਤਾਜੀ, ਇੰਨੇ ਚ ਦੇਣੀ ਨਹੀਂ ਗਏ ਹਨਾ।
ਹੂੰ, ਬਿਲਕੁਲ ਬਾਈ, ਹਨਾ।
ਇਹਨੇ ਦੋ ਮਈਆਂ ਦਾ ਕੱਲੀ ਨੇ ਕੰਮ ਕਰਨਾ, ਨਾਲੇ ਭਾ ਛੋਟਾ, ਕੋਈ ਲੇਟੀ ਲੂਟੀ ਚਾਰ ਲੂਗਾ ਵੀਹ ਕਿਲੋ ਦੁੱਧ ਦੇ ਦੇਣਾ, ਜਿਹੜੀ ਹੋਣੀ ਪੰਦਰਾਂ ਸੋਲਾਂ ਕਿਲੋ ਦੇਈ ਜਾਂਦੀ ਆ।
ਬਿਲਕੁਲ ਬਾਈ। ਹੂੰ,
ਕੋਈ ਭੈਣ ਭਰਾ ਤਿੰਨ ਟਾਈਮ ਚਾਰ ਟਾਈਮ ਆਪਦੀ ਜਿਵੇਂ ਮਰਜ਼ੀ ਚਵਾਈ ਕਰ ਲਵੇ, ਟਾਈਮ ਤੋਂ ਟਾਈਮ। ਆਇਆ ਓਏ ਐ ਪਤਾ ਚਵਾਈ ਵੇਖੀ ਬਾਈ ਹਰਿੰਦਰ।
ਥਾਣਾ ਦਾ ਸਾਈਜ਼ ਦੇਖੋ ਹਨਾ, ਇਹ
ਹਾਂ, ਪੀੜੀ ਦੇ ਪਾਵਿਆਂ ਨੂੰ ਕੱਲਾ ਕੱਲਾ ਚਿਣਿਆ ਪਿਆ।
ਕੋਈ ਨਹੀਂ ਥਾਣਾ ਹਨਾ।
ਚਵਾਈ ਵੇਖੀ ਤੂੰ, ਉਧਰ ਦੀ ਵੀ ਥਾਂ ਦਿਖਾ ਦੇ ਬਾਈ ਮਾੜੇ, ਪਰਲੇ ਪਾਸੇ ਦੀ ਵੀ ਚਾਰੇ ਥਾਂ ਦਿਖਾ ਦੇ, ਇੱਕੋ ਹੀ ਆ।
ਹਾਂ,
ਲੈ ਚਵਾਈ ਚੂਈ ਲਿਆਉਣੀ ਗਾ ਯਾਰ, ਚਵਾਈ ਲਿਆਉਣਾ ਆਪਣਾ ਪਹੂ ਮਾੜਾ ਹੋਊਗਾ, ਆਪਣੇ ਦਾ ਪਹੂ ਐ ਆਨਲਾਈਨ ਹੀ ਜਾ ਵੜਦੇ ਆ। ਤੇ ਇਹ ਚਵਾਈ ਵੇਖ ਬਾਈ,
ਚੋਣ ਦੇਖੋ ਤੁਸੀਂ ਹਨਾ। ਹੂੰ, ਚਵਾਈ ਬੜੀ ਸੋਹਣੀ ਆ ਬਾਈ, ਨੀਂਦ ਆਉਂਦੀ ਹੈ ਹਨਾ, ਦੇਖ ਤੂੰ।
ਮੈਂ ਕਹਿੰਦਾ ਭੂਰ ਨਾ ਛਿੱਟਾ ਯਾਰ, ਭੈਣ ਚੋਲੇ ਭਰਾ ਚੋਲੇ ਕੋਈ ਚੋਲੇ ਹਨਾ, ਮਸ਼ੀਨ ਤੇ ਚੋਲੇ ਕੋਈ।
ਹਾਂ, ਹੂੰ,
ਟਾਈਮ ਤੋਂ ਟਾਈਮ ਹਰਿੰਦਰ ਆਪਣੇ ਕੋਲ ਭਰਾ ਚਵਾਈ ਕਰਕੇ ਲੈ ਜੇ ਕੋਈ ਬੈਠ।
ਨਹੀਂ ਬਿਲਕੁਲ ਬਾਈ, ਸਹੀ ਗੱਲ ਆ ਬਾਈ।
ਹਾਂ, ਆਪਾਂ ਤੈਨੂੰ ਅੱਗੇ ਵੀ ਆਖਿਆ ਕਿੰਨੀਆਂ ਵਹਿੜਾਂ ਵੇਚੀਆਂ ਨਾ।
ਕੋਈ ਵੀ ਸੱਜਣ ਆ ਬਾਈ, ਆਪਾਂ ਮੇਰੀ ਵੀਡੀਓ ਤੋਂ ਨਹੀਂ ਕਹਿੰਦੇ, ਕਿੱਥੋਂ ਵੀ ਖਰੀਦਦੇ ਆ, ਦੋ ਡੰਗ ਚੋਵੋ ਬਾਈ ਹਨਾ, ਚੋ ਲਓ, ਤਸੱਲੀ ਕਰ ਲਓ।
ਹਾਂ, ਦੋ ਤਿੰਨ ਡੰਗ ਚੋ ਕੇ ਲਓ ਬਾਈ, ਤਸੱਲੀ ਕਰ ਲਓ ਆਪਦੀ।
ਜੇ ਤੁਸੀਂ ਤੁਸੀਂ ਰਕਮ ਲਾਉਣੀ ਆ, ਪੰਜ ਸੌ ਦਾ ਤੇਲ ਹੋਰ ਮਚਾ ਲਓ।
ਹਾਂ, ਆਪਾਂ ਬਾਈ ਪਾਟਿਆ ਨੋਟ ਲੈਣਾ ਨਹੀਂ ਹਨਾ, ਅਗਲੇ ਨੇ ਦੇਣਾ ਨਹੀਂ, ਨਾ ਅਗਲੇ ਨੇ ਖੋਟੀ ਲੈਣੀ ਹਨਾ।
ਹਾਂ, ਅਗਲੇ ਨੇ ਖੋਟੀ ਚੀਜ਼ ਹੈ ਨਾ। ਹਾਂ ਹਾਂ, ਬਿਲਕੁਲ ਹੋ ਗਈ ਨਾ।
ਇਹਦਾ ਬੈਠ ਨੂੰ ਲੇਟੀ ਲੂਟੀ ਜਿਵੇਂ ਪੈਣ ਲੱਗ ਗਈ ਨਾ ਹਰਿੰਦਰ ਬਾਈ, ਵੀਹ ਕਿਲੋ ਦੇ ਦੇਵੇ ਤਾਂ ਵੀਹ ਕਿਲੋ ਦੇ ਦੇਵੇ, ਮਈਆਂ ਵਰਗੀ ਆ ਨਿੱਗਰ, ਚਾਰੂ ਚੂਰੂ ਬਹੁਤ ਆ।
ਹੂੰ ਹਾਂ। ਬਾਕੀ ਜਗਦੀਪ, ਮੈਂ ਇਹ ਗੱਲ ਕਹਿੰਦਾ ਨਾ ਬਾਈ, ਸੀਲ ਸਲੱਗ ਹੋਵੇ ਪਸ਼ੂ, ਸੀਲ ਸਲੱਗ ਕਿਲੋ ਦੋ ਕਿਲੋ ਘੱਟ ਵੀ ਦੇ ਜਾਵੇ, ਚੱਲਦਾ ਉਹਦਾ ਦੁੱਧ।
ਹਾਂ, ਦੁੱਧ ਭਲਾ ਦੋ ਕਿਲੋ ਘੱਟ ਦੇ ਦੇਵੇ। ਹਾਂ, ਉਹਦੇ ਵੇਲੇ ਹੁਣ ਆਪਾਂ ਵਹਿੜ ਪਾਈ ਸੀ ਜਰਸੀ ਅਠਾਰਾਂ ਕਿਲੋ ਵਾਲੀ, ਹਜੇ ਤਾਂ ਹੀ ਫੋਨ ਆਈ ਜਾਂਦੇ ਬੰਦੇ।
ਜਿਹੜੇ ਪਸ਼ੂ ਨੇ ਹਾਂ ਹਾਂ ਹਾਂ
ਤਾਂ ਜੇ ਚੀਜ਼ ਚੰਗੀ ਹੋਊਗੀ ਤਾਂ ਹੀ ਫੋਨ ਆਉਣੇ ਆ, ਹਨਾ?
ਬਿਲਕੁਲ ਬਾਈ,
ਹੁਣ ਕੋਈ ਭੈਣ ਭਰਾ ਤਿੰਨ ਟਾਈਮ ਚੋ ਕੇ ਲੈ ਜੇ ਭਲਾ।
ਬਿਲਕੁਲ ਬਿਲਕੁਲ ਬਾਈ।
ਬਾਈ ਮੇਰੇ ਕੋਲ ਤਾਂ ਵਪਾਰੀ ਆਉਂਦੇ, ਆਪਾਂ ਉਧਾਰ ਪਸ਼ੂ ਨਹੀਂ ਦਿੰਦੇ ਸੀ, ਹਨਾ?
ਹਾਂ
ਨਾਗ ਦੇ ਕਿਉਂ ਉਨੇ ਕੁ ਆਪਣੀ ਪੂੰਜੀ ਆ, ਨਾਗ ਵਾਲਾ ਕੰਮ ਹੀ ਆਪਣਾ,
ਹਾਂ
ਤਾਂ ਹੀ ਡੇਲੀ ਇਹਨੂੰ ਵੀਡੀਓ ਪਈ ਜਾਂਦੀ ਆ। ਆ ਝੜੀ ਲੱਗੀ ਵੀ ਆ ਬਈ ਯਾਰ, ਹਟਦੀ ਨੀ ਗੀ।
ਉਹਦੇ ਨਾਲ ਆਇਆ ਵੀ ਹਾਂ ਥੋੜਾ।
ਆ ਉਧਰ ਆਇਆ ਨਾ, ਉਧਰ ਮੌਸਮ ਆ, ਪਸ਼ੂ ਉਧਰ ਵੀ ਬਹੁਤ ਜ਼ਿਆਦਾ ਤੇ ਕੰਮ ਹੁੰਦਾ ਨਹੀਂਗਾ, ਤੇ ਉਹ ਬਾਈ ਦੇ ਧੌਣ ਚ ਵਲ ਪਿਆ ਵਾ, ਉਧਰ ਕੰਮ ਕੁੰਮ ਫਿਰ ਆਪ ਨੂੰ ਸਾਰਾ ਨਾਲ ਨਿਬੇੜਨਾ ਪੈਂਦਾ।
ਹੂੰ ਹੂੰ
ਝੜੀ ਲੱਗੀ, ਰੱਬ ਹਟਦਾ ਹੀ ਨਹੀਂਗਾ, ਪਾਣੀ ਪੂਣੀ ਲੋਕਾਂ ਦੇ ਬਹੁਤ ਆਇਆ ਫਿਰਦਾ।
ਹੂੰ
ਚਵਾਈ ਵੇਖ ਲਾ, ਹੈ ਸੱਤ ਵਜੇ ਚੋਈ ਆ ਰਾਤ, ਸੱਤ ਸਾਢੇ ਸੱਤ ਵਜੇ ਉਧਰੋਂ ਆ ਗਏ।
ਹੂੰ
ਕੋਈ ਭੈਣ ਭਰਾ ਯਾਰ ਆਪਦੀ ਤਿੰਨ ਟਾਈਮ ਚਾਰ ਟਾਈਮ ਤਸੱਲੀ ਕਰਕੇ ਲੈ, ਹਨਾ? ਆਪਾਂ ਤੈਨੂੰ ਕਹਿਣਾ ਹੁੰਦਾ ਵਾ,
ਬਾਕੀ ਬੋਲਾ ਤਾਂ ਬਾਈ, ਬੋਲਾ ਤਾਂ ਵੈਸੇ ਵੀ ਰੋਕਣਾ ਨਹੀਂ ਚਾਹੀਦਾ ਹਜੇ ਕਿ ਨਹੀਂ।
ਹਾਂ, ਜਿੰਨਾ ਖਾਲੀ ਕਰਾਂਗੇ ਉਨਾ ਹੀ ਫਾਇਦਾ ਇਹਨੂੰ।
ਹਾਂ, ਬੋਲਾ ਰੁਕ ਗਿਆ ਤਾਂ ਪਸ਼ੂ,
ਥਣਾਂ ਤੇ ਵੀ ਮਿਸਟੇਕ ਹੋਣ ਦੀ ਡਰ ਰਹਿੰਦਾ, ਹਨਾ?
ਹਾਂ ਪਸ਼ੂ ਨੇ ਉਹਦੀ ਉਹਦੀ ਲੇਵੇ ਨੂੰ ਅਟੈਕ ਹੋਣ ਦਾ ਡਰ ਆ।
ਪਰ ਆਹ ਥਣ ਬਹੁਤ ਚੰਗਾ ਹਰਿੰਦਰ। ਹਾਂ, ਜਿੰਨੀ ਖਾਲੀ ਕਰਾਂਗੇ ਉਨਾ ਫਾਇਦਾ ਆ ਯਾਰ। ਪਸ਼ੂ ਚਾਰੂ ਹੋਵੇ, ਚਾਰੂ ਪਸ਼ੂ ਨੇ ਦੁੱਧ ਦੇਣਾ, ਹਨਾ?
ਹਾਂ,
ਜੇ ਖੁਰਲੀ 'ਚ ਪੱਠੇ ਪਏ ਰਹਿ ਗਏ ਫਾਇਦਾ ਕੀ ਨਹੀਂ
ਬਾਕੀ ਊਂ ਆ ਬਾਈ, ਇਹਨੇ ਗਰਮੀ ਸਰਦੀ ਨਹੀਂ ਮੰਨਣੀ, ਕਿੱਥੇ ਮਰਜ਼ੀ ਬੰਨੀ ਰੱਖ।
ਬਾਈ, ਜਮਾਂ ਹੀ ਨਹੀਂ, ਨਾ ਗਰਮੀ ਨਾ ਸਰਦੀ, ਇਹਨੂੰ ਹੈ ਹੀ ਨਹੀਂ ਵਾਸਤਾ।
ਹਾਂ, ਮੱਝਾਂ ਵਰਗਾ ਕੰਮ ਹੈ ਕਿ ਨਹੀਂ।
ਹਾਂ, ਮਈਆਂ ਵਰਗਾ ਦੁੱਧ ਦੇਣਾ ਇਹਨੇ। ਉਹਦਾ ਰੁੱਤ ਚੱਲ ਪਈ ਬਾਈ ਹਰਿੰਦਰ, ਵੇਖੀ ਆਉਣਾ।
ਹੂੰ, ਰੁੜ ਪਿਆ ਕੰਮ ਬਈ ਹੁਣ ਵੀ।
ਹਾਂ, ਮੁੱਲ ਵੀ ਬਾਈ ਇੰਨੇ ਚ ਆਉਂਦਾ ਵੀ ਕੀ ਆ, ਪੈਂਹਠ ਹਜ਼ਾਰ ਚ ਕੀ ਆਊਗਾ?
ਹਾਂ ਬਿਲਕੁਲ।
ਪਾ ਵੇਖ ਲੈ, ਕਹਿੰਦੇ ਤੋਕੜ ਮੈਂ ਨਹੀਂ ਦੇਣੀ ਇੰਨੇ, ਆਪਾਂ ਜਿੰਨੇ ਚ ਸੱਜਰ ਕਾਂ ਦੇ ਦੇਣੀ, ਹਨਾ?
ਹੂੰ
ਨਾਲੇ ਨਾੜੂਏ ਵਾਲਾ ਬੱਚਾ ਜਮਾਂ।
ਹੂੰ
ਐ ਪਸ਼ੂ ਵੀ ਵੇਚਣ ਦਾ ਸਵਾਦ ਆ ਜਾਂਦਾ ਬਾਈ ਲਾਈਵ ਚਵਾਈ ਹਨਾ।
ਹਾਂ, ਨਹੀਂ ਨਹੀਂ, ਵਧੀਆ ਗੱਲ ਆ ਬਾਈ। ਜੇ ਮੈਂ ਕਹਿੰਦਾ ਟਣਕਾ ਕੇ ਯਾਰ ਮੰਨ ਕੇ ਚੱਲ, ਹਾਂ ਆਪਾਂ ਰੁਪਈਏ ਲਾ ਕੇ ਆਏ, ਗਾਂਹ ਵਾਲੇ ਨੇ ਰੁਪਈਏ ਲਾਉਣੇ ਕਾਹਤੋਂ।
ਅਗਲੇ ਨੂੰ ਭੂਰ ਛਿੱਟੇ ਦਾ ਸਾਰੇ ਕਾਸੇ ਦਾ ਪਤਾ ਲੱਗ ਗਿਆ, ਤਨਖਾਹ ਕੇ ਦਓ ਅਗਲੇ ਨੂੰ ਹਨਾ। ਹਾਂ, ਆਪਾਂ ਹੁਣ ਸੋਨਾ ਕਰਕੇ ਲੈ ਕੇ ਆਂਦਾ, ਅਗਲੇ ਨੂੰ ਸੋਨਾ ਕਰਕੇ ਦਓ।
ਉੱਨੀ ਇੱਕੀ ਹੈਗੀ, ਦੱਸ ਕੇ ਦੋ ਅਗਲੇ ਨੂੰ ਹਨਾ।
ਹਾਂ, ਆਪਾਂ ਉਦੋਂ ਵੀਡੀਓ ਪਾਈ ਸੀ, ਦੱਸਤੀ ਸੀ ਆਪਾਂ ਪਹਿਲਾਂ ਜਰਸੀ ਦਾ ਹਨਾ।
ਹੂੰ ਭਾਂਡਾ ਹੋਰ ਲਿਆਉਣਾ ਪਊ।
ਤੈਨੂੰ ਮੈਂ ਪਹਿਲਾਂ ਦੱਸਤਾ ਬਾਈ ਆਹ ਨਾ ਜਿਹਨੇ ਬਾਲਟੀ ਚੱਕ ਦੂਜੀ ਹੋਏ ਅਮੂਰ ਥਣਾ ਦਾ ਦੁੱਧ ਹਰਿੰਦਰ ਬਾਈ ਆ ਵੇਲਾ
ਹੂੰ ਬਾਕੀ ਯਾਰ ਤੁਸੀਂ ਚੋਣ ਦੇਖੋ ਪਹਿਲਾਂ ਕਰਮ ਵਾਲੀ, ਇਹ ਆਹ ਦੇਖੋ ਬਈ ਹਨਾ।
ਚੋਣ ਦਾ ਬਾਈ ਮੈਂ ਜਾਂਦਾ ਹੰਬ ਜਾਂਦਾ ਵਾ ਪਸ਼ੂ ਵਾਲੇ ਉਧਰ ਹਨਾ। ਤੇ ਉਹ ਜੇ ਬੰਦੇ ਨੇ ਵਿਹਲੇ ਨੇ ਚੋਣੀ ਹੋਵੇ ਦੋ ਮਿੰਟਾਂ ਚ ਚੋਈ ਜਾਵੇ ਯਾਰ। ਕਰੀਏ ਕੀ ਭਰਾਵਾ, ਕੰਮ ਬਾਹਲਾ ਵਾ। ਤੇ
ਬਾਕੀ ਜਗਦੀਪ ਕੋਈ ਬੰਦਾ ਲਿਆ ਹੋਵੇ ਨਾ ਸਿਲੰਡਰ ਬੋਲਾ ਬੋਲੇ ਨੂੰ ਬਈ
ਬਾਈ ਮੈਂ ਕਹਿੰਦਾ ਸਿਲੰਡਰ ਲਿਆ ਕੇ ਆਪਦੀ ਪਤੀਲੀ ਲਿਆ ਕੇ ਤੱਤੀ ਕਰਕੇ ਲੈ ਜੇ, ਨਾਲੇ ਬੋਲੀ ਖਾਣਗੇ। ਤੇ ਜੇ ਦੁੱਧ ਰਹਿ ਜੇ ਤਾਂ ਮੈਨੂੰ ਛੱਡ ਜੇ, ਨਾਲੇ ਗਾਂ ਛੱਡ ਜੇ ਮੇਰੀ ਹਨਾ।
ਬਾੜੀ ਹਨਾ ਬਈ। ਹਾਂ, ਗਾਂ ਛੱਡ ਜੇ ਹਨਾ ਬਈ ਆਪਦੀ।
ਹਾਂ, ਤੈਨੂੰ ਵੀ ਪਤਾ ਵਾ ਲੈ ਇਹ ਪੀਲਾ ਮਾਰੀ ਜਾਂਦੀ ਉਵੇਂ।
ਹੂੰ
ਲੈ ਜਾ ਇਹਨੇ ਮਗਰਲੇ ਥਾਂ ਚੋਰੀ ਓਏ, ਮੂਰਲੇ ਛੱਡ ਦਾਂਗੇ।
ਇਹ ਨਾਲ ਹੀ ਰੱਖ ਦੇ।
ਆ ਇੱਥੇ ਪਿਆ ਰਹਿੰਦੇ ਆ ਮੂਰਲੇ ਵਾਲਾ ਬਾਈ ਰਿੰਦਰ, ਆ ਮਗਰਲਿਆਂ ਨੂੰ ਹੁਣ ਹੱਥ ਪਾਇਆ। ਵੇਖ ਚਵਾਈ ਹੁੰਦੀ ਆਵਾਜ਼ ਗੁਆਂਢੀਆਂ ਦੇ ਘਰੇ ਨੂੰ। ਆਪਣਾ ਦਾ ਵੀ ਸੌ ਰੁਪਏ ਕਿਲੋ ਵੇਚਦਾ ਹਨਾ।
ਬੋਲਾ ਵੀ ਲੱਗਦਾ ਨਾ।
ਹਾਂ, ਜੇ ਆਪਾਂ ਚੋਵਾਂਗੇ ਆਪਾਂ ਦਾ ਫਾਇਦਾ ਹੀ ਆ ਕਿ ਨਹੀਂ?
ਹੂੰ
ਮਾ ਜਾਣਾ ਸਾਡੇ ਸੌ ਰੁਪਏ ਕਿਲੋ ਲੈ ਜਾਂਦੇ, ਤਾਂ ਉਹਨਾਂ ਨੂੰ ਤਾਂ ਚੀਜ਼ ਮਸਾਂ ਮਿਲਦੀ ਆ। ਨਾਲੇ ਯਾਰ ਪਸ਼ੂ ਨੂੰ ਜਿੰਨਾ ਖਾਲੀ ਕਰਾਂਗੇ ਉਨਾ ਹੀ ਫਾਇਦਾ ਹਨਾ, ਉਨਾ ਹੀ ਪਸ਼ੂ ਨੇ ਬਣਨਾ।
ਬਿਲਕੁਲ ਬਿਲਕੁਲ ਬਾਈ, ਬਿਲਕੁਲ।
ਦੁੱਧ ਬਹੁਤ ਹੁੰਦਾ ਸੇਵਾ ਦਾ, ਯਾਨੀ ਕਿ ਆਪਾਂ ਤੇਰਾਂ ਕਿਲੋ।
ਮਾੜਾ ਮੋਟਾ ਵੀ ਕਈ ਵਾਰੀ ਬਸ ਉਹਨੂੰ ਢਿੱਲ ਮੱਠ ਹੋ ਜਾਂਦੀ ਹੈ ਬਾਈ, ਅਗਲੇ ਕੋਲੇ ਜਾ ਕੇ ਘਟ ਵੀ ਸਕਦਾ ਏ, ਕੋਈ ਸੇਵਾ ਵਾਲਾ ਬੰਦਾ ਲੈ ਤਾਂ ਵੱਧ ਵੀ ਜਾਂਦੀ ਹੈ ਕਿ ਨਹੀਂ।
ਹਾਂ ਨਹੀਂ ਸਾਹਿਬ ਬਾਈ, ਜੇ ਕਿਸੇ ਨੇ ਵੱਧ ਦੇਤਾ ਤਾਂ ਕਿਸੇ ਨੇ ਕਹਿਣਾ ਨਹੀਂ ਵੀ ਅੱਜ ਤੇਰੀ ਗਾਂ ਨੇ ਵੱਧ ਦੇਤਾ ਵਪਾਰੀ ਨੂੰ ਹਨਾ। ਤੇ ਜੇ ਘੱਟ ਦੇਤਾ ਉਹਦੀ ਫੋਨ ਲਾ ਲੈਣਾ ਬਾਈ ਇਹ ਲੱਤ ਮਾਰ ਗਈ, ਇਹ ਐਂ ਕਰ ਗਈ ਹਨਾ। ਉਹ ਆਪਾਂ ਖਰੀ ਗੱਲ ਕਹਿੰਦੇ ਹੁੰਦੇ ਹਰਿੰਦਰ, ਉਹ ਆਪਾਂ ਨੂੰ ਕਿਹੜਾ ਆਪਣੇ ਕੋਲ ਗਾਈਆਂ ਆਉਂਦੀਆਂ, ਕਈ ਵਾਰ ਉਹੋ ਜਿਹਾ ਪਸ਼ੂ ਆ ਜਾਂਦਾ ਨਾ, ਆਪਾਂ ਕਿਹੜਾ ਅਗਲੇ ਨੂੰ ਲਾਂਭਾ ਦਿੱਤਾ।
ਹੂੰ ਹੂੰ
ਆ ਵੇਲਾ ਤੇਰੇ ਸਾਹਮਣੇ ਵੇਲਾ, ਮਗਰਲੇ ਥਣਾਂ ਦੀ ਚਵਾਈ ਆ ਤੇ ਪੰਜ ਕਿਲੋ ਵਾਲੀ ਬਾਲਟੀ ਆ ਇਹ ਜਿਹੜੀ ਨੀਲੀ ਆ।
ਹੂੰ ਹੂੰ
ਬੜਾ ਤਿੰਨ ਟਾਈਮ ਚੋ ਕੇ ਲੈ ਜੇ ਅਗਲਾ ਤਸੱਲੀ ਕਰਕੇ। ਹੁਣ ਖਾਲੀ ਕਰਤੀ ਆ, ਤਿੰਨ ਟਾਈਮ ਆਪਦੀ ਤਸੱਲੀ ਕਰ ਲੈ।
ਹੂੰ ਬਿਲਕੁਲ ਹਨਾ ਬਾਈ।
ਤੇਰਾਂ ਲੀਟਰ ਬੋਲਾ ਆਪਾਂ ਚਵਾ ਦਾਂਗੇ, ਤੇਰਾਂ ਚੌਦਾਂ ਹਾਲੇ ਹੋਊ ਬੋਲਾ।
ਬਸ ਠੀਕ ਆ ਨਾ ਬਈ। ਹੂੰ
ਜਿਹਨੇ ਤੇਲ ਲੈ ਕੇ ਪੁੱਤ ਥਣਾ ਲਾਵਾਂਗੇ, ਵੱਧ ਦੁੱਧ ਦਾ ਪਾਟਣ ਦਾ ਡਰ ਲੱਗਦਾ ਰਹਿੰਦਾ।
ਹੂੰ ਧਾਰ ਧੂਰ ਪੋਲੀ ਆ ਬਈ ਜਮਾ।
ਮੈਂ ਕਹਿੰਦਾ ਯਾਰ ਮੱਛੀ ਤੇ ਮੋਟਰ ਵਾਲਾ ਕੰਮ ਆ।
ਹੂੰ
ਹਾਂ, ਹਲਕੇ ਤੇ ਜਿਵੇਂ ਕਹਿੰਦੇ ਨੇ ਨਾ ਮੋਟਰ ਲੱਗੀ, ਉਹ ਕੰਮ ਆ। ਲੈ ਜੇ ਕਹੇਗਾ ਮੈਂ ਮੈਟ ਤੇ ਮਾਰਦਾ ਨਹੀਂ, ਮੈਂ ਤਾਰਾ ਨਹੀਂ, ਤੈਨੂੰ ਮੈਂ ਆਵਾਜ਼ ਵੀ ਸੁਣਾ ਦੇਣੀ।
ਹੂੰ
ਆ ਡੋਲਿਆ ਨਹੀਂ ਦੁੱਧ ਕਿਤੇ। ਲੈ ਹੁਣ ਕਿੱਥੇ ਚੋਆਂ ਹਜੇ ਰਹਿੰਦੀ ਆ, ਚੋਣ ਦਾ ਸਵਾਦ ਆਈ ਜਾਂਦਾ ਹੈ, ਇਹ ਸਵਾਦ ਆਈ ਜਾਂਦਾ ਇਹ ਚੋਣ ਦਾ।
ਆਹ ਬਾਲਟੀ ਚ ਚੋਦੀ ਨਹੀਂ, ਆਹ ਬਾਲਟੀ ਚੋਦੀ ਨਹੀਂ। ਹੂੰ
ਲੈ
ਲਓ ਚੈੱਕ ਕਰ ਲਓ ਦੁੱਧ ਹਨਾ। ਤੇ ਬਾਕੀ ਇਹਨੂੰ ਕੋਈ ਵੀ ਸੱਜਣ ਖਾਲੀ ਹੁੰਦੀ ਮੰਨਿਆ ਕਰੋ, ਕਿਉਂਕਿ
ਖਾਲੀ ਹੋਈ ਸਮਝੇ। ਹਾਂ, ਆਪਦਾ ਤਿੰਨ ਡੰਗ ਆ ਕੇ ਚਾਰ ਡੰਗ ਤਸੱਲੀ ਕਰਕੇ ਲੈ ਕੇ ਜਾਵੇ ਬਾਈ।
ਚੋ ਚੋ ਕੇ ਲੱਗੇ।
ਆਨਲਾਈਨ ਮੰਗਾਊਗਾ ਕੋਈ ਨਾ, ਤੇਰਾਂ ਲੀਟਰ ਦੀ ਵੀ ਗਾਰੰਟੀ ਤੇ ਭੇਜਾਂਗੇ ਬੈੜ ਆਪਾਂ, ਹਨਾ।
ਬਿਲਕੁਲ
ਟਾਈਮ ਤੋਂ ਟਾਈਮ ਅਗਲਾ ਆਪਦੀ ਚੋ ਲਵੇ।
ਬਿਲਕੁਲ
ਆਪਾਂ ਕਿਹੜਾ ਵਪਾਰੀਆਂ ਵਪਾਰੀ ਆ, ਚੋਕਰ ਫੀਡ ਪਾਉਣੀ ਆ ਇਹ ਤਾਂ, ਠੀਕ ਆ।
ਬਿਲਕੁਲ।
ਲੇਟੀ ਲੂਟੀ ਪੈ ਗਈ ਬੈੜ ਜਿਹੜੀ ਹੁਣ ਪੰਦਰਾਂ ਕਿਲੋ ਤੇਈ ਜਾਂਦੀ ਆ, ਵੀਹ ਪਲੱਸ ਵਾਲੀ ਆ, ਤੇ ਜੇ ਤੂੜੀ ਤੇ ਬੰਦ ਕੋਈ ਪੰਦਰਾਂ ਕਿਲੋ ਤੋਂ ਵੀ ਥੱਲੇ ਜਾ, ਠੀਕ ਹੈ ਨਾ।
ਹੂੰ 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 ਬਿਲਕੁਲ ਬਿਲਕੁਲ ਬਾਈ, ਬਿਲਕੁਲ ਬਾਈ।
ਉਹ ਤੈਨੂੰ ਵੀ ਪਤਾ ਵਾ, ਥਣ ਵੇਖ ਲਾ, ਜਮਾਂ ਆਪਾਂ ਡੋਕੇ ਹੀ ਛੱਡੇ ਆ, ਨੇੜੋਂ ਦਿਖਾ ਦੇ ਆਪਣਾ।
ਹੂੰ ਬਿਲਕੁਲ ਹਨਾ ਬਾਈ, ਉਹਨਾਂ ਕੁ ਛੱਡਣਾ ਪੈਂਦਾ।
ਹਾਂ,
ਆਹ ਤੁਸੀਂ ਦੁੱਧ ਦਾ ਚੈੱਕ ਕਰ ਲਓ ਨਾ।
ਆ ਵੇਖ ਲਾ, ਲੈ ਚੱਕ,
ਤੇ
ਸਵਾ ਛੇ ਕਿਲੋ ਨੂੰ ਬਾਲਟੀ ਆ ਵਾ, ਪੰਜ ਕਿਲੋ ਨੂੰ ਬਾਲਟੀ ਆ ਵਾ, ਠੀਕ ਹੈ ਨਾ।
ਹੂੰ ਬਿਲਕੁਲ ਹਨਾ ਬਾਈ,
ਤੇ ਕੋਈ ਭੈਣ ਭਰਾ ਆਪਦਾ ਦੁੱਧ ਦਾ ਅੰਦਾਜ਼ਾ ਲਾ ਲਵੇ, ਸ਼ਾਮ ਨੂੰ ਆ ਕੇ, ਸੁਬਾਹ ਆ ਕੇ ਤਿੰਨ ਡੰਗ ਆ ਕੇ ਚੋ ਕੇ ਸ਼ਾਮ ਨੂੰ ਆਪਦੀ ਖਾਲੀ ਕਰ ਜੇ, ਸੁਬਾਹ ਆ ਕੇ ਆਪਦੀ ਤਿੰਨ ਡੰਗ ਚੋ ਕੇ ਤਸੱਲੀ ਨਾਲ ਲੈ ਗਿਆ।
ਬਸ ਠੀਕ ਆ ਨਾ ਬਾਈ।
ਹੂੰ
ਜਗਦੀਪ ਬਾਈ, ਜਾਂਦੇ ਜਾਂਦੇ ਆਪਣੇ ਫਾਰਮ ਦੀ ਲੋਕੇਸ਼ਨ ਬੋਲ ਕੇ ਨੰਬਰ ਬੋਲ ਦਿਓ ਬਾਈ।
ਬਾਈ, ਪਿੰਡ ਆਪਣਾ ਗੋਦੇ ਵਾਲਾ, ਜ਼ਿਲ੍ਹਾ ਆਪਾਂ ਨੂੰ ਮੋਗਾ ਪੈਂਦਾ, ਤਹਿਸੀਲ ਵੀ ਆਪਾਂ ਨੂੰ ਮੋਗਾ ਪੈਂਦੀ ਹੈ, ਠੀਕ ਆ। ਕੰਟੈਕਟ ਨੰਬਰ ਹੈਗਾ ਆਪਣਾ ਤਿੰਨ ਅੱਠ ਛੇ ਨੌਂ ਇੱਕ ਪੰਜ ਪੰਜ ਸੱਤ।
ਕਿਸੇ ਵੀ ਸੱਜਣ ਨੇ ਹੋਰ ਕੋਈ ਵੀ ਜਾਣਕਾਰੀ ਲੈਣੀ ਹੈ ਦੋਨਾਂ ਜਾਨਵਰਾਂ ਬਾਰੇ, ਬਾਈ ਨੇ ਡਿਟੇਲ ਦੇਤੀ ਆ, ਕਿਉਂਕਿ ਬਾਈ ਦਾ ਹੈਗਾ ਵਪਾਰ ਦਾ ਕੰਮ, ਬਾਈ ਆਪਦੇ ਵੱਲੋਂ ਦੋਨਾਂ ਨੂੰ ਖਰੀਆਂ ਮੰਨ ਕੇ ਲੈ ਕੇ ਆਉਂਦਾ ਹਨਾ। ਕੋਈ ਹੋਰ ਆਪਦੀ ਕੋਈ ਹਾਂ, ਤਾਂ ਤੁਸੀਂ ਆਪਦੀ ਸਮਝ ਹਾਂ
ਹਾਂ, ਖਰੀ ਚੀਜ਼ ਸਮਝ ਕੇ ਲੈ ਕੇ ਆਈ ਦੀ ਬਾਈ, ਖਰੀ ਚੀਜ਼ ਸਮਝ ਕੇ ਲੈ ਜੇ। ਆਹ ਵੇਖ ਲੈ, ਨਾਲੇ ਆਪਾਂ ਚਵਾਈ ਕੀਤੀ ਆ, ਲੈ ਹੈਡ ਦੇ ਥੱਲੇ ਫੇਰ ਬਹਿ ਜਾ ਆਪਣਾ।
ਹਾਂ ਬਿਲਕੁਲ ਹਨਾ ਬਈ। ਤੇ ਰੀਜਨ ਕੀ ਆ ਵੀ ਕ- ਕਈ ਵਾਰੀ ਸੱਜਣ ਕਹਿੰਦਾ ਵੀ ਇਹ ਆਏ ਆ ਜਾਓ ਆ ਹਨਾ, ਉਹ ਜੇ ਇਹਨੇ ਆਪਦੀ ਸਮ
ਬਾਈ ਆਪਦੇ ਤਿੰਨ ਡੰਗ ਚੋ ਕੇ ਤਸੱਲੀ ਕਰਕੇ ਲੈ ਕੇ ਜਾਵੇ, ਜਿਹੜੀ ਗੱਬਣ ਵਹਿੜ ਆ ਆਪਦੀ ਚੱਪ ਕੇ ਲੈ ਕੇ ਜਾਵੇ, ਗੇਟੋਂ ਬਾਹਰ ਆਪਣੀ ਕੋਈ ਗਰੰਟੀ ਹਨਾ।
ਬਿਲਕੁਲ ਹਨਾ। ਹਾਂ ਹਾਂ, ਕਿਉਂਕਿ ਇਹ ਬੰਦੇ ਦਾ ਵਪਾਰ ਦਾ ਕੰਮ ਆ, ਆਪਦੀ ਸਮਝ ਨਾਲ ਖਰੀਦਦੇ ਵੇ ਆ, ਰਕਮ ਲਾ ਕੇ ਪਸ਼ੂ ਆਏ ਆ ਘਰੇ ਹਨਾ।
ਹਾਂ ਹਾਂ,
ਹੋਰ ਕੋਈ ਤਸੱਲੀ ਪਰਖ ਕਰਨੀ ਆ, ਉਹ ਤੁਸੀਂ ਆਪਦੀ ਇੱਥੇ ਫਾਰਮ ਤੇ ਭਲਾਈ ਦੋ ਘੰਟੇ ਰਹਿ ਕੇ ਕਰ ਲਓ।
ਆ ਕੇ ਤਸੱਲੀ ਕਰਕੇ।
ਜਦੋਂ ਤੁਹਾਡਾ ਐਨ ਮਨ ਖੁਸ਼ ਹੋ ਗਿਆ, ਮਨ ਖੁਸ਼ ਹੋ ਗਿਆ ਉਦੋਂ ਜਾਓ।
ਹਾਂ, ਆਪਣੇ ਕੋਲ ਰਹਿਣ ਦਾ ਵੀ ਹੈਗਾ ਵਾ।
ਤੇ ਆ ਜਿਹੜੀ ਚਵਾਈ ਵਾਲੀ, ਇਹਨੂੰ ਚਵਾਈ ਕਰਕੇ ਲੈ ਕੇ ਜਾਓ।
ਹਾਂ, ਆਪ ਜਾਓ ਦੇ ਲੈ। ਹਾਂ।
ਹੋਰ ਕੋਈ ਵੀ ਜਾਣਕਾਰੀ ਲੈਣੀ ਹੈ ਬਾਈ ਜਗਦੀਪ ਦਾ ਨੰਬਰ ਸਕਰੀਨ ਦੇ ਉੱਪਰ ਚੱਲਦਾ ਰਹੂਗਾ, ਲਾ ਲਓ ਬਾਈ ਨੂੰ ਫੋਨ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜਿਉਂਦੇ ਵੱਸਦੇ ਰਹੋ ਜੀ, ਧੰਨਵਾਦ।